ਐਚਡੀਐਫ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ। ਜੋ ਹਮਸੇ ਟਕਰਾਏਗਾ ਹੋਏਗਾ, ਜੋ ਹਮਸੇ ਟਕਰਾਏਗਾ ਹੋ ਜਾਏਗਾ।
ਐਚਡੀਐਫਸੀ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਚਡੀਐਫਸੀ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਬੈਂਕ ਦੇ ਬਾਹਰ ਧਰਨਾ ਲਗਾਇਆ ਹੈ, ਕੀ ਕਾਰਨ ਹੈ ਜੀ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ, ਜੋ ਅੱਜ ਸਾਨੂੰ ਇੱਥੇ ਰੋਡ ਪ੍ਰਦਰਸ਼ਨ ਕਰਨਾ ਪਿਆ ਗਿਆ ਜੀ।
ਆ ਬਾਈਕ ਫੜੀ ਬਾਈਕ।
ਇੱਥੇ ਆਪਣੇ ਪਿੰਡ ਪੰਡੋਰੀ ਤੋਂ ਕੋਈ ਆਪਣੇ ਐਸੀ ਭਾਈਚਾਰਾ ਵਾ, ਕੋਈ ਆਪਣੇ ਭੈਣ ਭਰਾ ਜਿਨ੍ਹਾਂ ਨੇ ਕੋਈ ਐਫਡੀਆਂ ਕਰਵਾਈਆਂ ਹੋਈਆਂ ਸੀ, ਐਫਡੀਆਂ ਕਰਵਾਈਆਂ, ਇੱਥੇ ਬੈਂਕ ਨੇ ਜਿਹੜਾ ਇਹਨਾਂ ਨਾਲ ਘਪਲਾ ਕੀਤਾ ਹੋਇਆ ਵਾ। ਜੇ ਉਹਦੇ ਸਬੰਧ ਦੇ ਵਿੱਚ ਸਾਨੂੰ ਇਨਸਾਫ ਨਾ ਦਿੱਤਾ ਗਿਆ, ਬਹੁਤ ਵਾਰੀ ਅੱਗੇ ਪੁੱਛਦੇ ਗਏ ਆ ਤੇ ਪੁੱਛਦੇ ਪਏ, ਦੋ ਚਾਰ ਪੰਜ ਵਾਰੀ ਆਏ ਵੀ ਆ ਇਹਨਾਂ ਨੂੰ ਇੱਥੋਂ ਆ ਕੇ ਅੱਜ ਕਰਦੇ ਕੱਲ ਕਰਦੇ ਆ, ਤੇ ਇਹ ਜਿਹੜੇ ਆ ਭੈਣ ਭਰਾਵਾਂ ਨੂੰ ਜਿਹੜੇ ਇਹਨਾਂ ਦੇ ਤੰਗ ਪਰੇਸ਼ਾਨ ਕਰਦੇ ਪਏ ਆ। ਇਹ ਜਿਹੜਾ ਬੈਂਕ ਆ, ਇਹ ਘਪਲਾ ਕਰ ਰਿਹਾ H D F C bank.
ਕਾਹਦੀਆਂ ਕਾਹਦੇ ਪੈਸੇ?
ਇਹ ਜੀ ਐ ਇਹਨਾਂ ਨੇ ਐਫਡੀਆਂ ਕਰਵਾਈਆਂ ਹੋਈਆਂ ਜੀ।
ਐਫਡੀਆਂ ਕਰਵਾਈਆਂ ਸੀ?
ਹਾਂ, ਐਫਡੀਆਂ ਕਰਵਾਈਆਂ ਹੋਈਆਂ ਜੀ।
ਤੇ ਕੀ ਐਫਡੀਆਂ ਲੈਣ ਆਉਂਦੇ ਆ ਤੇ ਕੀ ਕੀ ਕਿਹਾ ਜਾਂਦਾ ਬੈਂਕ ਵੱਲੋਂ? ਕੀ ਕਿਹਾ ਜਾਂਦਾ ਬੈਂਕ ਵੱਲੋਂ ਜਦੋਂ ਐਫ-
ਬੈਂਕ ਵੱਲੋਂ ਆ ਕੇ ਕਿਹਾ ਜਾਂਦਾ ਹੈ ਵੀ ਅੱਜ ਕਰਦੇ ਆ, ਕੱਲ ਕਰਦੇ ਆ। ਇਹਦੇ ਸਬੰਧ ਦੇ ਵਿੱਚ ਜਿਹੜਾ ਆ ਜੀ ਇਹ ਘਪਲਾ ਕਰ ਰਿਹਾ ਬੈਂਕ।
ਕੀ ਸਮਝਦੇ ਹੁਣ?
ਇਹ ਜੀ ਅਜੇ ਇਹ ਆ ਵੀ ਆਪਾਂ ਰੋਡ ਕਰਨ ਦੇ ਪ੍ਰਦਰਸ਼ਨ ਕਰਨ ਦੇ ਇਹਦਾ ਬੈਂਕ ਦਾ, ਤੇ ਇਹਦਾ ਵੀ ਜਿਹੜਾ ਘਿਰਾਓ ਕਰਾਂਗੇ। ਜੇ ਸਾਨੂੰ ਕੋਈ ਇਨਸਾਫ ਮਿਲ ਜੂ ਤੇ ਠੀਕ ਹੈ, ਨਹੀਂ ਤੇ ਲੰਮੇ ਸਮੇਂ ਤੱਕ ਘਿਰਾਓ।
ਤੁਹਾਡੀ ਕਿਸੇ ਬੈਂਕ ਦੇ ਅਧਿਕਾਰੀ ਨਾਲ ਗੱਲਬਾਤ ਹੋਈ?
ਕਿ ਸਾਡੀ ਇਹ ਜਿਹੜਾ ਬੋਬੀ ਐਨੀ ਆ ਜੀ, ਇਹਦੇ ਨਾਲ ਗੱਲਬਾਤ ਕੀਤੀ ਮੁੰਡਿਆਂ ਨੇ ਤੇ ਇਹਨੇ ਕੋਈ ਜਵਾਬ ਨਹੀਂ ਸਾਨੂੰ ਦਿੱਤਾ, ਤੇ ਅੱਕ ਕੇ ਸਾਨੂੰ ਜਿਹੜਾ ਆ ਅੱਕ ਕੇ ਜਿਹੜਾ ਸਾਨੂੰ ਆ ਅੱਜ ਰੋਡਾਂ ਦੇ ਉੱਤੇ ਬਹਿਣਾ ਪਿਆ ਜੀ।
ਕਿੰਨਾ ਪਰਿਵਾਰ ਹੈ ਜਿਨ੍ਹਾਂ ਦੇ ਪੈਸੇ ਜੀ ਐਫਡੀਆਂ ਦੇ ਫਸੇ ਆ ਜੀ?
ਇਹ ਜੀ ਆਪਣਾ
ਦਸ ਤੋਂ ਪੰਦਰਾਂ
ਤੀਹ ਤੀਹ ਬੱਤੀ ਪਰਿਵਾਰ ਆ ਜੀ ਜਿਨ੍ਹਾਂ ਦੀਆਂ ਐਫਡੀਆਂ ਜੀ।
ਤੇ ਡੇ- ਤੇ ਡੇਢ ਕਰੋੜ ਦੇ ਲ- ਕਰੀਬ ਘਪਲਾ ਹੋਇਆ।
ਡੇਢ ਕਰੋੜ ਰੁਪਈਏ ਦਾ, ਘੱਟ ਤੋਂ ਘੱਟ ਡੇਢ ਕਰੋੜ ਦਾ ਜਿਹੜਾ ਘਪਲਾ ਹੋਇਆ ਜੀ
ਇਹ ਕਿਹਦੀ ਜ਼ਿੰਮੇ- ਸਾਰੀ ਜ- ਜਿਹੜੇ ਬੈਂਕ ਦਾ ਹੈ ਕ-
ਬੈਂਕ ਦਾ। ਹਾਂਜੀ, H D F C bank.
bank ਦੇ bank ਦੇ
ਹੁਣ ਕੀ ਮੰਗ ਕਰਦੇ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਲੰਮੇ ਸਮੇਂ ਲਈ ਇੱਦਾਂ ਧਰਨਾ ਪ੍ਰਦਰਸ਼ਨ ਹੋਊਗਾ।
ਇਹ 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 ਘਪਲਾ।
ਭਗਵਾਨ ਵਾਲਮੀਕ ਮਹਾਰਾਜ ਜੀ।
ਨਹੀਂ ਨਹੀਂ,
ਕਿੰਨਾ ਚਿਰ ਪਹਿਲਾਂ ਕਰਾਈ ਸੀ? ਤੇ ਹੁਣ ਐਫਡੀ ਤੜਾਉਣ ਆਉਂਦੇ ਤੁਸੀਂ ਤੇ ਕੀ ਕਿਹਾ ਜਾਂਦਾ ਇਹਨਾਂ ਵੱਲੋਂ?
ਆ ਹਰਿਆ ਜਿਹਾ ਹਰਿਆ ਜਿਹਾ ਹਰਿਆ ਜਿਹਾ ਕੱਪ ਪੇਪਰ ਹੀ।
ਐਫਡੀ ਤੜਾਉਣ ਆਉਂਦੇ ਜਦੋਂ ਬੈਂਕ ਦੇ ਵਿੱਚ, ਤੁਹਾਡਾ ਇਹਨਾਂ ਵੱਲੋਂ ਕੀ ਕਿਹਾ ਜਾਂਦਾ ਤੁਹਾਨੂੰ?
ਆ ਬਸ ਠੀਕ ਆ, ਠੀਕ ਉਹ ਲੈ ਆਇਆ ਅਰਜਨ ਸਾਂ ਭਾਈ ਮੰਗੂ ਤੇ ਆ ਗਿਆ ਇੱਥੇ, ਇਹਦੇ ਕੋਲ ਹੀ ਆ।
ਕੀ ਕੀ ਆਸ਼ਵਾਸਨ ਮਿਲਿਆ ਮੈਨੇਜਰ ਸਾਹਿਬ ਨੂੰ ਮਿਲੇ ਅੱਜ?
ਤੇ ਅੱਜ ਕਿਉਂ ਧਰਨਾ ਇੱਥੇ ਲਾਇਆ ਗਿਆ ਬੈਂਕ ਦੇ ਬਾਹਰ?
ਮੇਰਾ ਨਾਮ ਸਰ ਬਿਕਰਮਜੀਤ ਸਿੰਘ ਆ।
ਹੂੰ
ਇਹ ਬੈਂਕ ਵੱਲੋਂ ਫਰਾਡ ਕੀਤਾ ਗਿਆ ਸੀ ਐਫ ਡੀਆਂ ਦੇ ਨਾਂ ਤੇ, ਤੇ ਉਸ ਸੰਬੰਧ ਵਿੱਚ ਅੱਜ ਧਰਨਾ ਲਾਇਆ ਗਿਆ ਸੀਗਾ।
ਹੂੰ
ਅੱਜ ਮੈਨੇਜਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਨੌਵਾਂ ਬੰਦਿਆਂ ਦੀ ਲਿਸਟ ਦੇ ਦਿੱਤੀ ਆ, ਜਿਨ੍ਹਾਂ ਦੀ ਅਪਰੂਵਲ, ਦਸਾਂ ਬੰਦਿਆਂ ਦੀ, ਜਿਹਦੇ ਵਿੱਚ ਜਿਨ੍ਹਾਂ ਦੀ ਅਪਰੂਵਲ ਮਿਲ ਗਈ ਉਹਨਾਂ ਦੇ ਕੱਲ੍ਹ ਤੱਕ ਪੈਸੇ ਆ ਜਾਣਗੇ, ਤੇ ਅਗਲੇ ਨੌ ਬੰਦਿਆਂ ਦੀ ਲਿਸਟ ਉਹਨਾਂ ਨੇ ਫੇਰ ਭੇਜ ਦਿੱਤੀ ਸੀ, ਉਹਨਾਂ ਦੇ ਵੀ ਨਾਂ ਦੱਸ ਦਿੱਤੇ ਆ ਤੇ ਉਹਨਾਂ ਦੇ ਵੀ ਪੈਸੇ ਜਿਹੜੇ ਅਗਲੇ ਸ਼ੁੱਕਰਵਾਰ ਤੱਕ ਆ ਜਾਣਗੇ, ਪੂਰਾ ਭਰੋਸਾ ਦੇ ਦਿੱਤਾ ਵਾ।
ਠੀਕ ਹੈ। ਹੂੰ ਫਰੋਡ ਕੀ ਕੀਤਾ ਗਿਆ ਵਾ?
ਫਰਾਡ ਸਰ ਐਫ ਡੀਆਂ ਕੀਤੀਆਂ ਕਰ- ਕਰਵਾਈਆਂ ਗਈਆਂ ਸੀ ਪਰਿਵਾਰਾਂ ਵੱਲੋਂ, ਕਿਸੇ ਨੇ ਕਿਸੇ ਨੇ ਦਸ ਲੱਖ ਦੀ, ਕਿਸੇ ਨੇ ਛੇ ਲੱਖ ਦੀ, ਕਿਸੇ ਨੇ ਚਾਰ ਲੱਖ ਦੀ।
ਹੂੰ ਹੂੰ
ਉਹਨਾਂ ਦਾ ਬੈਂਕ ਮੁਲਾਜ਼ਮ ਹੈ ਬੋਬੀ ਮੈਣੀ, ਜਿਹਨੇ ਕਿ ਇਹ ਐਫ ਡੀਆਂ ਤੁੜਵਾ ਕੇ ਤੇ ਆਪਣੇ ਸੱਜਣਾ ਦੇ ਦੋਸਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਕੇ ਤੇ ਧੋਖਾ ਕੀਤਾ ਗਿਆ ਮੁਲਾਜ਼ਮ।
ਅੱਛਾ। ਇਹ ਕਦੋਂ ਦਾ ਕਰਦਾ ਆ ਰਿਹਾ ਸੀ ਇਹ ਬੰਦਾ ਜਿਹੜਾ ਫਰੋਡ ਹੈ?
ਇਹ ਸਰ ਸਾਨੂੰ ਸਾਲ ਕੁ ਦੇ ਲਗਭਗ ਹੋ ਗਿਆ ਆ।
ਹੂੰ
ਜਿੱਦਾਂ ਜਿੱਦਾਂ ਜਿਹਦੀ ਜਿਹਦੀ ਐਫ ਡੀ ਪੂਰੀ ਹੁੰਦੀ ਗਈ, ਉਹ ਉਸ ਹਿਸਾਬ ਨਾਲ ਆਉਂਦਾ ਗਿਆ ਸੀਗਾ ਤੇ ਉਦਾਂ ਉਦਾਂ ਉਹਨੂੰ ਪਤਾ ਲੱਗਦਾ ਗਿਆ ਵੀ ਇਹ ਫਰਾਡ ਹੋ ਰਿਹਾ।
ਡੇਢ ਦੋ ਸਾਲ ਜੀ, ਡੇਢ ਦੋ ਸਾਲ, ਡੇਢ ਸਾਲ ਤੋਂ ਬੰਦੇ ਦਾ ਹੋਇਆ ਕੰਮ।
ਕੀ ਲੱਗਦਾ ਇਹ ਬੈਂਕ ਨੂੰ ਚੂਨਾ ਲਾਉਂਦਾ ਇਹ ਬੰਦਾ ਇਹ?
ਹਾਂ ਸਰ, ਪੂਰਾ ਪੂਰਾ ਬੈਂਕ
ਤੇ ਹੁਣ ਕੀ ਲੱਗਦਾ ਇੱਥੇ ਕੋਈ ਕਾਰਵਾਈ, ਚਾਰ ਸੌ ਵੀਹ ਪਰਚਾ ਹੋਣਾ ਚਾਹੀਦਾ ਇੱਥੇ?
ਪਰਚਾ ਹੋ ਗਿਆ।
ਸਰ ਐਕਚੁਅਲੀ ਉਹ ਜੇਲ੍ਹ ਦੇ ਵਿੱਚ ਆ, ਜਿਹੜੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਅਗਾੜੀ ਪੈਸੇ ਪਾਈ ਉਹ ਵੀ ਜੇਲ੍ਹ ਦੇ ਵਿੱਚ ਆ।
ਅੱਛਾ, ਠੀਕ ਹੈ।
ਤੇ ਸਾਨੂੰ ਮੈਨੇਜਰ ਸਾਹਿਬ ਵੱਲੋਂ ਅਹ, ਪਹਿਲਾਂ ਕਿਹਾ ਗਿਆ ਸੀ ਵੀ ਪੰਦਰਾਂ ਤਰੀਕ ਤੱਕ ਤੁਹਾਡੇ ਜਿਹੜੇ ਪੈਸੇ ਉਹ ਪੈ ਜਾਣਗੇ।
ਅੱਛਾ।
ਉਸ ਤੋਂ ਬਾਅਦ ਪੰਜ ਤਰੀਕ, ਚਾਰ ਤਰੀਕ ਲਾਰਿਆਂ ਦੇ ਵਿੱਚ ਕੰਮ ਚੱਲਦਾ ਗਿਆ ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੋਟੈਸਟ ਕਰਨਾ ਪਿਆ ਵਾ। ਪਰ ਅੱਜ ਸਾਨੂੰ ਉਹਨਾਂ ਨੇ ਪੂਰਾ ਪ੍ਰੋਪਰ ਭਰੋਸਾ ਦੇ ਦਿੱਤਾ, ਲਿਸਟ ਦਿਖਾਤੀ ਆ ਵੀ ਪੈਸੇ ਪੈ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀਆਂ ਦੇ ਵੀ
ਹੂੰ
ਪੈਸੇ ਸਾਰੇ ਪਾਏ ਗਏ ਨਹੀਂ ਕਿ ਕੱਟ ਵੱਢ ਕੀਤਾ ਗਿਆ ਕੁਝ?
ਸਾਰੇ ਪਾਏ ਗਏ ਨੇ, ਵਿਆ- ਵਿਆਜ ਸਮੇਤ ਪੈਸੇ ਦਿੱਤੇ ਗਏ।
ਮੈਨੂੰ ਇਹ ਦੱਸੋ ਵੀ ਜਿਹੜੀ ਇਹ ਤੁਹਾਡੀ ਕਿਹੜੀ ਯੂਨੀਅਨ ਹੈ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਜਿਨ੍ਹਾਂ ਦੀ?
ਅਸੀਂ ਸਰ ਕਿਸਾਨ ਜਥੇਬੰਦੀ ਆ, ਵਾਲਮੀਕੀ ਸਭਾ ਆ, ਸਾਰੇ ਭਰਾਵਾਂ ਨੇ ਸਾਡੀ ਸਪੋਰਟ ਕੀਤੀ ਆ ਤੇ ਹੋਰ ਪਿੰਡ ਦੇ ਪਤਵੰਤੇ ਸੱਜਣ ਆ, ਸਾਰੇ ਭੈਣ ਭਰਾ ਬਹੁਤ ਸਪੋਰਟ ਕੀਤੀ ਹੈ ਸਾਰਿਆਂ ਨੇ।
ਹੂੰ ਅੱਛਾ। ਹੂੰ ਠੀਕ ਹੈ।
ਹਾਂ, ਮੇਰੇ ਨਾਲ ਵੀ ਛੇ ਲੱਖ ਦਾ ਫਰਾਡ ਹੋਇਆ, ਕਿਸੇ ਨਾਲ ਚੌਦਾਂ ਲੱਖ ਦਾ, ਕਿਸੇ ਨਾਲ ਸੱਤ ਲੱਖ ਦਾ।
ਹੂੰ
ਇਸ ਤਰ੍ਹਾਂ ਕਰਕੇ ਅਸੀਂ ਐਫ ਆਰ ਆਈ ਦੇ ਵਿੱਚ ਅਮਾਉਂਟ ਵੇਖੀਏ, ਇੱਕ ਕਰੋੜ ਤੇ ਚਾਲੀ ਲੱਖ ਦੀ ਅਮਾਉਂਟ ਜਿਹੜੀ ਆ ਉਹ ਫਰਾਡ।
ਮੈਨੂੰ ਇਹ ਸਿਰਫ ਫਰੋਡ ਕਰਦੇ ਕਿਸ ਤਰ੍ਹਾਂ ਸੀ? ਬੈਂਕ 'ਚ ਰਕਮ ਜਮ੍ਹਾਂ ਹੁੰਦੀ ਸੀ, ਉਸ ਤੋਂ ਬਾਅਦ ਐਫ ਡੀ ਕਰ ਦਿੰਦੇ ਸੀ ਜਾਂ ਇਹ ਕਿਸ ਤਰ੍ਹਾਂ ਕਰਦੇ ਸੀ ਇਹ?
ਐਫ ਡੀਆਂ ਕਰਦੇ ਸੀ ਤਾਂ ਕਿਸੇ ਦੀ ਇਹਨਾਂ ਨੇ ਮਤਲਬ ਯੂ ਪੀ ਆਈ ਆਪਣੇ ਫੋਨ ਦੇ ਉੱਪਰ ਚਲਾ ਕੇ, ਉਹਨਾਂ ਕੋਲ ਫੋਨ ਲੈ ਕੇ ਓ ਟੀ ਪੀ ਆਪਣੇ ਮੰਗਾ ਕੇ, ਫੋਨ ਫੜ ਕੇ ਤੇ ਯੂ ਪੀ ਆਈ I D ਰਾਹੀਂ ਕੀਤੇ ਆ।
ਓਕੇ।
ਮੈਸੇਜਾਂ ਦਾ ਵੀ ਇਹਨਾਂ ਨੇ ਕੀਤਾ ਵੀ ਮੈਸੇਜ ਬਲੌਕ ਕਰ ਦਿੱਤੇ ਸੀਗੇ ਤੇ ਮੈਸੇਜ ਨਹੀਂ ਗਏ ਕਸਟਮਰਾਂ ਨੂੰ, ਜਿਨ੍ਹਾਂ ਦਾ ਕਰਕੇ ਉਹਨਾਂ ਨੂੰ ਜਿਹੜਾ ਪਤਾ ਨਹੀਂ ਲੱਗਾ।
ਕੀ ਲੱਗਦਾ ਵੀ ਹੁਣ ਜਿਹੜੇ ਲੋਕਾਂ ਨੇ ਫਰੋਡ ਹੋਇਆ, ਜਿਵੇਂ ਤੁਹਾਡੇ ਨਾਲ ਵੀ ਹੋਇਆ ਸੀ, ਹੁਣ ਪੈਸੇ ਤੁਹਾਨੂੰ ਵਾਪਸ ਮਿਲ ਗਏ ਨੇ, ਕੀ ਲੱਗਦਾ ਵੀ ਹੁਣ ਗਾਂਹ ਜਿਹੜੇ ਲੋਕ ਹੋਣਗੇ ਉਹਨਾਂ ਨਾਲ ਫਰੋਡ ਇਸ ਤਰ੍ਹਾਂ ਨਹੀਂ ਹੋਊਗਾ ਵੀ?
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਵੇਖੋ ਸਾਡਾ ਜਿਹੜਾ ਆ ਅ, ਹਰ ਇੱਕ ਕਸਟਮਰ ਨੂੰ ਹੁੰਦਾ ਕਿ ਘਰਾਂ ਦੇ ਵਿੱਚ ਪੈਸੇ ਸੇਫ ਨਹੀਂ, ਬੈਂਕਾਂ ਦੇ ਵਿੱਚ ਪੈਸੇ ਸੇਫ ਹੈ, ਬਟ ਹੁਣ ਅਸੀਂ ਵੀ ਇਹ ਮਹਿਸੂਸ ਕਰ ਰਹੇ ਹਾਂ ਵੀ ਬੈਂਕਾਂ ਵੀ ਸੇਫ ਨਹੀਂ ਹੈਗੀਆਂ।
ਬਿਲਕੁਲ।
ਉਹ ਅ, ਅੱਜ ਵੀ ਨਿਊਜ਼ ਵੇਖ ਰਹੇ ਸੀ, ਆਈਸੀਆਈਸੀ ਬੈਂਕ ਦੇ ਵਿੱਚੋਂ ਚਾਰ ਕਰੋੜ ਤੇ ਇਕਵੰਜਾ ਲੱਖ ਦਾ ਫਰਾਡ ਜਿਹੜਾ ਹੋ ਚੁੱਕਿਆ ਆ। ਇਸ ਕਰਕੇ ਮੈਂ ਸਮਝਦਾ ਕਿ ਬੈਂਕਾਂ ਵੀ ਜਿਹੜੀਆਂ ਭਾਜੀ ਸੇਫ ਨਹੀਂ ਰਹੀਆਂ।
ਅਸੀਂ ਦੇਖਿਆ ਜਦੋਂ ਬੈਂਕ 'ਚ ਕੋਈ ਪੈਸੇ ਜਮ੍ਹਾਂ ਕਰਾਉਣ ਜਾਂਦਾ ਤੇ ਉੱਥੇ ਜਿਹੜੇ ਬੈਂਕ ਦੇ ਕਈ ਅਧਿਕਾਰੀ ਬੈਠੇ ਹੁੰਦੇ ਨੇ, ਕਈ ਇੰਸ਼ੋਰੈਂਸਾਂ ਵਾਲੇ ਬੈਠੇ ਹੁੰਦੇ ਨੇ, ਉਹਨੇ ਬੈਂਕ ਦੀ ਐਫ ਡੀ ਕਰਨ ਦੀ ਬਜਾਏ ਇੰਸ਼ੋਰੈਂਸ ਕਰ ਦਿੰਦੇ ਨੇ। ਇਸ ਤਰ੍ਹਾਂ ਬੜੇ ਵੇਖਣ ਨੂੰ ਮਿਲਦਾ ਹੈ।
ਹਾਂ, ਹੋਇਆ ਆ, ਇਸ ਤਰ੍ਹਾਂ ਵੀ ਹੋਇਆ ਆ, ਬਟ ਸਾਡੇ ਨਾਲ ਦੇ ਐਫ ਡੀਆਂ ਦੇ ਨਾਂ ਤੇ ਫਰਾਡ ਕੀਤਾ।
ਜੀ, ਅੱਜ ਪਹੁੰਚੇ ਤੁਸੀਂ ਬੈਂਕ?
ਇਹ ਮਾਮਲਾ ਜੀ ਇੱਕ ਬੈਂਕ ਦੇ ਵਿੱਚ ਫਰਾਡ ਹੋਇਆ ਹੈ ਐਚਡੀਐਫਸੀ 'ਚ, ਜਿਹਦੇ ਸੰਬੰਧੀ ਮੁ- ਪਹਿਲਾਂ ਹੀ ਮੁਕੱਦਮਾ ਦਰਜ ਹੈ, ਤਫਤੀਸ਼ ਜਾਰੀ ਹੈ।
ਹਾਂਜੀ।
ਜਿਨ੍ਹਾਂ ਬੰਦਿਆਂ ਦੇ ਇੱਥੋਂ ਪੈਸੇ ਚਲੇ ਗਏ ਸੀ, ਕੁਝ ਆਦਮੀਆਂ ਦੀ ਜਿਹੜੀ ਅਮਾਉਂਟ ਆ ਚੁੱਕੀ ਆ, ਉਹ ਮੈਨੇਜਰ ਸਾਹਿਬ ਆਂਦੇ ਵੀ ਇੱਕ ਦੋ ਦਿਨ ਦੇ ਵਿੱਚ ਪੈ ਜਾਣੀ ਆ।
ਮਾਈਕ ਫੜੀ, ਮਾਈਕ। ਅੱਛਾ ਜੀ।
ਜਿਹੜੇ ਬੰਦੇ ਬਕਾਇਆ ਬਚਦੇ ਆ, ਉਹਨਾਂ ਦਾ ਲਿਖ ਕੇ ਭੇਜਿਆ ਤੇ ਉਹ ਜਲਦੀ ਆ ਜਾਣੀ ਆ ਤੇ ਸਾਰਿਆਂ ਦੇ ਪੈਸੇ ਜਿਹੜੇ ਦੇ ਦਿੱਤੇ ਜਾਣੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.